ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਆਪਾਂ ਕਵਰ ਕਰ ਰਹੇ ਹਾਂ। ਇੱਕ ਤੁਹਾਨੂੰ ਨੀਲੀ ਰਾਵੀ ਝੋਟੀ ਦਿਖਾਵਾਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਸਾਰੀ ਗੱਲਬਾਤ ਕਰਾਵਾਂ ਵੀ ਕਿੰਨੇ ਦਿਨ ਬਾਕੀ ਹੈ ਜਾਂ ਕਿੰਨਾ ਦੁੱਧ ਬਾਅਦ ਕੱਢਿਆ ਜਾਂ ਕਿਹੜਾ ਸੂਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਪਿੰਡ ਆਪਣਾ ਵੀਰ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ ਜੀ, ਨੇੜੇ ਆਪਾਂ ਨੂੰ ਤਪਾ ਮੰਡੀ ਤੇ ਰਾਮਪੁਰਾ।
ਰਾਮਪੁਰਾ ਰਹਿ ਜਾਂਦੇ।
ਓਕੇ ਜੀ, ਅੱਜ ਫਿਰ ਇੱਕ ਨੀਲੀ ਰਾਵੀ ਝੋਟੀ ਦਿਖਾ ਰਹੇ।
ਹਾਂ ਵੀਰੇ ਇੱਕ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀਆਂ ਨਾ?
ਹਾਂ ਬਾਈ, ਪਿਓਰ ਨੀਲੀ ਰਾਵੀ ਆ, ਸੌ ਚੋਂ ਸੌ ਪਰਸੈਂਟ।
ਸੌ ਚੋਂ ਸੌ।
ਅੱਖਾਂ 'ਚ ਸਾਰੇ ਨੱਕ ਨੁੱਕ ਤੇ ਉਹੀ ਨਿਸ਼ਾਨੀ ਹੈ ਸਾਰੇ ਪੂਰੀ।
ਤੇ ਵੀਰੇ ਕਿੰਨੇ ਕੁ ਦਿਨ ਕੱਟ ਜੂਗੇ?
ਇਹਦੇ ਬਾਈ ਬਾਰਾਂ ਤੇਰਾਂ ਦਿਨ ਦੱਸਿਆ ਮਾਲਕਾਂ ਨੇ।
ਚਲੋ ਵੱਧ ਤੋਂ ਵੱਧ ਪੰਦਰਾਂ ਲੈ ਜਾਓ।
ਪੰਦਰਾਂ ਮੰਨ ਕੇ ਲੈ ਲਿਆ।
ਤੇ ਕਿਹੜਾ ਸੂਆ ਸੂ ਰਹੀ ਆ?
ਦੂਜਾ ਸੂਆ ਬਾਈ।
ਦੂਜਾ ਸੂਆ ਸੂ ਰਹੀ ਆ। ਤੇ ਵੀਰੇ ਅਹ ਕਿੰਨਾ ਕੁ ਦੁੱਧ ਫਿਰ ਕੱਢਿਆ ਪਹਿਲੇ?
ਬਾਈ ਪਹਿਲਾਂ ਨੇ ਇਹਨੇ ਬਾਰਾਂ ਕਿਲੋ ਦੁੱਧ ਕੱਢਿਆ।
ਐਤਕੀ ਫਿਰ ਕਿੰਨਾ ਕੁ ਦੇ ਦੂ?
ਐਤਕੀ ਬਾਈ ਤੇਰਾਂ ਕਿਲੋ ਕਹਾਂਗੇ, ਊਂ ਦੇ ਤਾਂ ਵੱਧ ਦੇਊਗੀ, ਆਪਾਂ ਤੇਰਾਂ ਕਿਲੋ ਕਹਿ ਕੇ ਦੇਣੀ ਆ।
ਤੇ ਭਾਰ ਪਿੱਛਾ ਸਭ ਓਕੇ?
ਉਹ ਉਹ ਗਾਰੰਟੀ ਆਪਣੀ।
ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾ ਦਈਏ ਚੈੱਕ। ਤੇ ਚੰਗੇ ਥਣ ਲੇਵੇ ਦੀ ਨਹੀਂ, ਕਰਮ ਵਾਲੀ ਨੇ ਤਿਆਰ ਹੋਣਾਗਾ। ਨਿਸ਼ਾਨੀਆਂ ਜਮਾ ਨਹੀਂ, ਐ ਨਹੀਂ ਹੈਗਾ ਵੀ ਕੋਈ ਵੀ ਨਿਸ਼ਾਨੀ ਖੋਜਦੀ ਹੋਵੇ ਕਿਤੋਂ। ਸਾਰੇ ਮਾਰ ਕੇ ਨੀਲੀ ਰਾਵੀ ਦੇ ਪੂਰੇ ਆ।
ਪੂਰੀਆਂ ਬਾਈ, ਜਮਾਂ ਪਿਓਰ ਨੀਲੀ ਰਾਵੀ।
ਬਾਕੀ ਦੀ ਗੱਲ ਪਿੱਠ ਪੁੜੇ ਦੀ ਚੰਗੀ ਆ, ਥਣਾਂ ਦੀ ਬਣਤਰ ਸੋਹਣੀ ਆ। ਥਣ ਥੁਣ ਬਾਈ ਓਕੇ ਸੀਗੇ?
ਹਾਂ ਜਮਾ ਓਕੇ ਆ ਬਾਈ।
ਓਕੇ ਥਣ ਸੀਗੇ ਬਾਈ ਦਾ ਕਹਿਣਾਗਾ। ਤੇ ਬਾਕੀ ਜਿਹੜਾ ਸਿੰਗ ਆ ਯਾਰ ਜਮਾ ਰਿੰਗ ਸਿੰਗ ਆ ਹਨਾ?
ਹਾਂ ਬਾਈ ਹਾਂ।
ਆ ਦੇਖੋ ਜੀ, ਥੱਲੇ ਬੂਥ ਦੇ ਵੀ ਨਿਸ਼ਾਨੀਆਂ ਹੈਗੀਆਂ। ਤੇ ਥਣ ਥੁਣ ਫਿਰ ਧਾਰ ਪੋਲੀ ਆ ਪੂਰੀ ਬਾਈ?
ਜਮਾ ਬਾਈ ਸੌ ਨੰਬਰ ਹੀ ਹੈਗੀ।
ਓਕੇ ਜੀ।
ਬਾਕੀ ਬਾਈ ਪਿਓਰ ਨੀਲੀ ਰਾਵੀ ਆ, ਐ ਨਹੀਂ ਬਾਈ ਬੱਲੀ ਜੀ ਹੋਊਗੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਆ ਗਈਆਂ।
ਜਮਾ ਨਹੀਂ ਬੱਲੀ। ਨਹੀਂ ਹੈ ਨੀਲੀ ਰਾਵੀ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਅੱਖਾਂ ਉੱਖਾਂ 'ਚ ਸਾਰੇ ਨਿਸ਼ਾਨੀਆਂ ਆ, ਕਿਸੇ ਪਾਸੋਂ ਨਹੀਂ, ਨੱਕ ਨੁੱਕ ਤੇ ਸਾਰੇ।
ਮਿਲਕ ਵੇਨ ਚੰਗੀ ਆਉਂਦੀ ਆ ਆ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਮੱਥੇ ਤੇ ਪਟਾ ਪੁਟਾ ਪੂਰਾ ਬਣਦਾ ਤੇ ਅੱਖਾਂ ਦੇ ਵਿੱਚ ਜਵਾਬ ਆ, ਬੂਥ ਦੇ ਥੱਲੜੇ ਪਾਸੇ ਵੀ ਹੈਗੇ ਆ।
ਹਾਂ ਹਾਂ ਸਾਰੇ ਨਿਸ਼ਾਨੀਆਂ ਬਾਈ ਪੂਰੀ।
ਤੇ ਬਾਕੀ ਦੇ ਯਾਰ ਬਰੀਕ ਪਿੰਡਾ ਦੇਖੋ, ਨਾੜਾਂ ਦੇਖੋ ਪਿੰਡੇ ਦੇ ਵਿੱਚ ਕਿੰਨੀਆਂ ਚੰਗੀਆਂ ਬਰੀਕ ਵੇਨ ਜਾਂ ਜਮਾਂ।
ਦੁੱਧ ਵਾਲੀ ਆ ਬਾਈ ਯਾਰ।
ਦੁੱਧ ਵਾਲੀ ਆ, ਕਿੰਨਾ ਕੁ ਦੁੱਧ ਦੇ ਦੂ ਬਾਈ ਐਤਕੀ?
ਬਾਈ ਤੇਰਾਂ ਕਿਲੋ ਮੰਨ ਕੇ ਲੈ ਯਾਰ, ਦੁੱਧ ਤਾਂ ਵੱਧ ਦੇ ਦੂਗੀ।
ਓਕੇ, ਬਾਕੀ ਦੀ ਗੱਲ ਯਾਰ ਟੀਕਾ ਟੂਕਾ ਭਰਾਇਆ ਹੋਇਆ ਚੰਗਾ ਤਾਂ ਜੇ ਕੱਟੀ ਕੁੱਟੀ ਦਿੱਤੀ ਤਾਂ ਬਾਕੀ ਦੀ ਗੱਲ ਫਿਰ ਵੱਖਰੀ ਆ ਨਾ ਗੱਲ।
ਹਾਂ ਕੱਟੀ ਬਾਈ, ਅੱਗੇ ਵੀ ਕੱਟੀ ਦਿੱਤੀ ਜਾਣੇ ਪਹਿਲਾਂ ਵੀ।
ਤੇ ਬਾਈ ਪੈਸੇ ਕਿੰਨੇ ਆ ਇਹਦੇ?
ਹਾਂ, ਹਾਂ ਬਾਈ। ਬਾਈ ਇਹਦਾ ਮੰਨ ਲਓ ਵੀ ਅੱਜ ਕੱਚੀ ਦੇ ਹਿਸਾਬ ਨਾਲ ਤਿਆਰ ਹੋ ਗਈ, ਫਿਰ ਤਾਂ ਇੱਕ ਵੀਹ ਦੀ ਮੈਂ ਹੈਗੀ, ਠੀਕ ਆ।
ਅੱਜ ਕਿੰਨੇ?
ਆਪਾਂ ਕੋਈ ਲੱਖ ਵੀ ਨਹੀਂ ਅੱਜ ਕਰਨਾ, ਆਪਾਂ ਪਚਾਨਵੇਂ ਹਜ਼ਾਰ ਦੀ ਮੈਂ ਦੇ ਦੇਣੀ ਆ।
ਹੂੰ। ਜਾਇਜ਼ ਰੇਟ ਆ ਹਨਾ?
ਹਾਂ
ਪਚਾਨਵੇਂ ਹਜ਼ਾਰ ਦੀ ਨੀਲੀ ਰਾਵੀ ਮਿਲਦੀ ਨਹੀਂ।
ਹਾਂ ਹਾਂ ਬਾਈ ਹਾਂ।
ਓਕੇ ਜੀ, ਚੰਗੀ ਹੈ ਜੀ। ਬਾਕੀ ਦੀ ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਬੱਤੀ ਇੱਕ ਸੌ ਅੜਤਾਲੀ। ਪਿੰਡ ਜਿਉਂਦ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਆ। ਪ੍ਰੋਪਰ ਤੁਹਾਨੂੰ ਦੂਜਾ ਸੂਆ ਦਿਖਾਤੀ ਹੈ, ਪੰਦਰਾਂ ਦਿਨ ਤੁਸੀਂ ਮੰਨ ਲੈਣੇ ਆ ਬਾਕੀ। ਤੇ ਬਾਕੀ ਦਾ ਪ੍ਰੋਪਰ ਮਾਰਕ ਹੈ ਨੀਲੀ ਰਾਵੀ ਤੁਹਾਨੂੰ ਦਿਖਾਈ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।